ਅੱਜ ਜੀ ਮਾਨ ਪ੍ਰਸ਼ਾਸਨ ਵੱਲੋਂ, ਸੀਨੀਅਰ ਅਫਸਰਾਂ ਵੱਲੋਂ ਹੁਕਮ ਲਿਆ ਗਿਆ ਸੀ, ਜਿਹੜੇ ਦੁਕਾਨਦਾਰ ਭਰਾ ਹੈਗੇ ਉਹਨਾਂ ਨੇ ਆਪਣੀ ਦੁਕਾਨ ਤੋਂ ਵਧਾ ਕੇ ਕਾਫੀ ਜਿਹੜਾ ਜਗ੍ਹਾ ਸਰਕਾਰੀ ਆ ਪਾਰਕਿੰਗ ਵਾਸਤੇ ਆ ਗੱਡੀਆਂ ਦੇ, ਬਾਈਕ ਤੇ, ਉਹ ਰੋਕੀ ਹੋਈ ਹੈ। ਉਹਨਾਂ ਨੇ ਸਾਨੂੰ ਇਹ ਕੀਤੀ ਸੀ ਰਿਕੁਐਸਟ ਵੀ ਸਾਨੂੰ ਪੁਲਿਸ ਹੈਲਪ ਦਿੱਤੀ, ਅਸੀਂ ਉਹਨਾਂ ਨੂੰ ਹੈਲਪ ਦੇ ਕੇ ਤੇ ਨਗਰ ਕੌਂਸਲ ਨੇ ਅੱਜ ਜਿਹੜਾ ਦੁਕਾਨਾਂ ਦੇ ਅੱਗੇ ਕਬਜ਼ੇ ਕੀਤੇ ਹੋਏ ਸੀ ਨਜਾਇਜ਼।
ਕਿਹੜੇ ਕਿਹੜੇ ਏਰੀਆ ਦੇ ਵਿੱਚ?
ਇਹ ਜੀ ਬਾਬਾ ਫਰੀਦ ਵਾਲੀ ਜਿਹੜੀ ਹੈਰੀਟੇਜ ਸਟਰੀਟ ਬਾਈ ਸੀਗੀ, ਉਹਦੇ 'ਚ ਪਹਿਲਾਂ ਕਰਾ ਕੇ ਆਏ, ਬਾਜ਼ਾਰ 'ਚ ਕਰਾ ਕੇ ਆਏ ਤੇ ਹੁਣ ਮੈਡੀਕਲ ਵਾਲੀ ਸਾਈਡ ਤੇ ਆ।
ਤਾਂ ਸਰ, ਇਹ ਲਗਾਤਾਰ ਅਭਿਆਨ ਜਾਰੀ ਰੱਖਿਆ ਜਾਏਗਾ?
ਹਾਂ, ਬਿਲਕੁਲ ਜੀ, ਅਫਸਰਾਂ ਦੀ ਹਦਾਇਤ ਮੁਤਾਬਕ ਆ। ਕੱਲ੍ਹ ਮੀਟਿੰਗ ਵੀ ਹੋਈ ਸੀ ਸੀਨੀਅਰ ਅਫਸਰਾਂ ਦੀ, ਉਹਨਾਂ ਨੇ ਹਦਾਇਤ ਕੀਤੀ ਆ। ਮਾਨਯੋਗ ਸਾਡੇ ਅੱਜ ਐਸਪੀ ਹੈੱਡਕੁਆਟਰ ਸਾਹਿਬ ਸਾਡੇ ਨਾਲ ਸੀਗੇ, ਬਾਬਾ ਫਰੀਦ ਮੈਡੀਕਲ ਸ਼ੁਰੂ ਕਰਾ ਕੇ ਉਹ ਕਿਸੇ ਜ਼ਰੂਰੀ ਕੰਮ ਚਲੇ ਗਏ ਤੇ ਮਿਊਨਿਸਪਲ ਕਮੇਟੀ ਦਾ ਜਿਹੜਾ ਸਾਰਾ ਸਟਾਫ ਆ ਕਾਰਵਾਈ ਉਹ ਕਰ ਰਿਹਾ ਹੈ। ਅਸੀਂ ਉਹਨਾਂ ਨੂੰ ਇੱਕ ਐਜ਼ ਏ ਪ੍ਰੋਟੈਕਸ਼ਨ ਨਾਲ ਲਾਇਆ।
ਇਹ ਦੇਖਣ ਚ ਆਇਆ ਨਾ, ਠੰਡੀ ਸੜਕ ਤੋਂ ਮੇਨ ਬਾਜ਼ਾਰ ਵਾਲੇ ਪਾਸੇ ਨੂੰ ਜਦੋਂ ਆਉਣੇ ਆ, ਉੱਥੇ ਵੀ ਦੁਕਾਨਦਾਰਾਂ ਨੇ ਅਹ, ਜਿਹੜੇ ਹੈਗੇ ਆਪਣੇ ਬਰਾਂਡੇ ਸੀ ਦੁਕਾਨਾਂ ਦੇ ਮੂਹਰੇ ਜਿਹੜੇ, ਉਹਨਾਂ ਦੇ ਅੱਗੇ ਸ਼ਟਰ ਲਾ ਕੇ ਫਿਰ ਰੋਡ ਤੇ ਫਿਰ ਕਬਜ਼ਾ ਕਰ ਰੱਖਿਆ। ਉਹ ਉਧਰ
ਨਹੀਂ ਜੀ, ਅਸੀਂ ਉਹ ਪਿੱਛੇ ਕਰਾਤੀਆਂ ਸਾਰੀਆਂ ਅੱਜ, ਉਹਨਾਂ ਨੂੰ ਹਦਾਇਤ ਕਰਤੀ ਵੀ ਜੇ ਗਾਂਹ ਤੋਂ ਕਰੋਗੇ ਤਾਂ ਉਹਨਾਂ ਖਿਲਾਫ ਬਣਦੀ
ਜਿਹੜੇ ਬਾਹਰ ਸ਼ਟਰ ਲਾਏ ਗਏ ਹੈਗੇ ਆ, ਉਹਨਾਂ ਦੇ ਦਰਵਾ- ਬਰਾਂਡਿਆਂ ਦੇ ਬਾਹਰ ਲਗਾ ਦਿੱਤੇ ਗਏ ਆ, ਉਸ ਚੀਜ਼ ਨੂੰ ਕਿਵੇਂ ਉਹਨੂੰ ਕਿਵੇਂ ਕਰਵਾਇਆ ਜਾਊਗਾ?
ਸ਼ਟਰ ਨਹੀਂ ਮੇਰੇ ਕੋਈ ਧਿਆਨ ਚ ਆਇਆ, ਜੇ ਕੋਈ ਹੈ ਤਾਂ ਇੱਕ ਅੱਧਾ ਅਸੀਂ ਉਹ ਪਟਾ ਦਿਆਂਗੇ ਜੀ ਬਿਲਕੁਲ, ਕਿਉਂਕਿ ਜੇ ਉਹਨਾਂ ਨੇ ਨਜਾਇਜ਼ ਕੀਤਾ ਹੈ ਤੇ ਉਹਨਾਂ ਵਾਸਤੇ ਰੂਲ ਤਾਂ ਇੱਕ ਹੀ ਹੈ ਨਾ ਸਾਰਿਆਂ ਵਾਸਤੇ।
ਲਗਾਤਾਰ ਹੀ ਨਗਰ ਕੌਂਸਲ ਵੱਲੋਂ ਪਹਿਲਾਂ ਵੀ ਜਿਹੜੀ ਟ੍ਰੈਫਿਕ ਵਿੱਚ ਸਮੱਸਿਆ ਆਉਂਦੀ ਹੈ ਜਾਂ ਨਜਾਇਜ਼ ਅਕਰੋਚਮੈਂਟ ਆ, ਉਹਦੇ ਉੱਤੇ ਲਗਾਤਾਰ ਪਹਿਲਾਂ ਵੀ ਕਾਰਵਾਈ ਜਿਹੜੀ ਆ ਨਗਰ ਕੌਂਸਲ ਵੱਲੋਂ ਕੀਤੀ ਜਾਂਦੀ ਆ ਸਮੇਂ-ਸਮੇਂ ਨਾਲ। ਹੁਣ ਵੀ ਜਦੋਂ ਇਹ ਜਿਹੜਾ ਟ੍ਰੈਫਿਕ ਵਿੱਚ ਵਿਘਨ ਪੈ ਰਿਹਾ ਜਾਂ ਲੋਕਾਂ ਕੇ ਨਜਾਇਜ਼ ਅਕਰੋਚਮੈਂਟ ਕੀਤੀ ਹੈ, ਇੱਥੇ ਕਬਜ਼ੇ ਕੀਤੇ ਹੋਏ ਨੇ, ਅੱਜ ਜਿਹੜੀ ਪੁਲਿਸ ਪਾਰਟੀ ਆ, ਟ੍ਰੈਫਿਕ ਇੰਚਾਰਜ ਨੇ ਤੇ ਨਾਲ ਸਾਡਾ ਮਿਊਨਿਸਪਲ ਕਮੇਟੀਆਂ ਦਾ ਜਿਹੜਾ ਕਰਮਚਾਰੀ ਹੈ, ਉਹਨਾਂ ਵੱਲੋਂ ਜਿਹੜੇ ਇਕੱਠਿਆਂ ਤੌਰ ਤੇ ਉਹਨਾਂ ਦੀ ਹਮਾਇਤ ਦੇ ਨਾਲ ਆ ਕੇ ਇਹ ਜਿਹੜੀ ਅਕਰੋਚਮੈਂਟ ਦੂਰ ਕ- ਕੀਤੀ ਗਈ ਆ। ਆਉਣ ਵਾਲੇ ਸਮੇਂ ਅੰਦਰ ਜਿਵੇਂ ਜਿਵੇਂ ਇਹ ਮਤਲਬ ਇਦਾਂ ਅਗਲੇ ਸਮੇਂ ਅੰਦਰ ਜਿਹੜੀ ਸ- ਸਮੱਸਿਆ ਟ੍ਰੈਫਿਕ ਦੀ ਤੇ ਡੀਸੀ ਸਾਹਿਬ ਦੇ ਹੁਕਮਾਂ ਮੁਤਾਬਕ, ਪ੍ਰਸ਼ਾਸਨ ਦੇ ਹੁਕਮਾਂ ਮੁਤਾਬਕ ਉਵੇਂ ਉਵੇਂ ਜਿਹੜੀ ਅਕਰੋਚਮੈਂਟਾਂ ਨੂੰ ਰੋਕਿਆ ਜਾਊਗਾ ਅਗਲੇ ਤੋਂ, ਵੀ ਆਮ ਲੋਕਾਂ ਨੂੰ ਜਿਹੜੀ ਸਮੱਸਿਆ ਦਾ ਸਾਹਮਣਾ ਨਾ ਕਰਨਾ।
ਸਰ, ਜਦੋਂ ਇਹ ਲੋਕ ਕਬਜ਼ੇ ਕਰ ਰਹੇ ਹੁੰਦੇ ਆ, ਜਦੋਂ ਇਹ ਕੰਸਟਰਕਸ਼ਨਾਂ ਕਰਦੇ ਨੇ, ਉਦੋਂ ਹੀ ਕਿਉਂ ਨਹੀਂ ਰੋਕਿਆ ਜਾਂਦਾ? ਇੱਕ ਤਾਂ ਫਿਰ ਬਾਅਦ 'ਚ ਕਿਉਂ ਇਕੱਠੇ ਜਿਹੇ ਕਰਕੇ ਕਾਰਵਾਈ ਕਰਨੀ ਪੈਂਦੀ ਹੈ?
ਉਦੋਂ ਉਦੋਂ ਵੀ ਰੋਕਿਆ ਜਾਂਦਾ, ਨੋਟਿਸ ਵਗੈਰਾ ਜਿਹੜੀ ਕਾਰਵਾਈ ਆ ਦਿੱਤੀ ਜਾਂਦੀ ਆ। ਲਗਾਤਾਰ ਨੋਟਿਸ ਵਗੈਰਾ ਹੁਣ ਵੀ ਕੱਢੇ ਜਾ ਰਹੇ ਆ ਸਾਰਿਆਂ ਨੂੰ ਵੀ ਇਹਨਾਂ ਨੂੰ ਅ, ਪਾਸੇ ਕੀਤਾ ਜਾਵੇ। ਪਰ ਮਿਊਨਿਸਪਲ ਕਮੇਟੀ ਅੰਦਰ ਜਿਹੜੇ ਹੋਰ ਵੀ ਕਈ ਕੰਮ ਨੇ ਇਸ ਤਰ੍ਹਾਂ ਦੇ, ਜਿਹਦੇ ਵਿੱਚ ਸਫਾਈ ਦਾ ਕੰਮ ਹੈ, ਉਹ ਸਵੇਰ ਸਾਡਾ ਕਰਮਚਾਰੀ ਸਾਢੇ ਛੇ ਵਜੇ ਆਉਂਦਾ, ਜਾਂ ਜਿਹੜੀ ਆ ਵੀ ਕਲਰਕ ਨੇ ਸਾਡੇ ਸਾਡੇ ਕੋਲ ਪੰਜ ਚਾਰ ਕਲਰਕ ਆ, ਅਮ ਦੂਸਰੇ ਅਮ, ਜਿਹੜੇ ਸੇਵਾਦਾਰ ਨੇ ਚਾਰ ਪੰਜ ਨੇ। ਕਿਤੇ ਨਾ ਕਿਤੇ ਜਿਹੜੀ ਮਤਲਬ ਮਹਿਕਮੇ ਅੰਦਰ ਵੀ ਜਿਹੜੇ ਕਰਮਚਾਰੀਆਂ ਦੀ ਥੋੜ੍ਹੀ ਬਹੁਤੀ ਕਮੀ ਹੈ।
ਅੱਗੇ ਤੋਂ ਇਹ ਮੁਹਿੰਮ ਏਦਾਂ ਜਾਰੀ ਰਹੇਗੀ?
ਹਾਂ, ਲਗਾਤਾਰ ਹੀ ਜਾਰੀ ਰਹੂਗੀ।